ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਹੋਏ ਬਿਕਰਮ ਸਿੰਘ ਮਜੀਠੀਆ ਦੀ ਅੱਜ ਮੋਹਾਲੀ ਕੋਰਟ 'ਚ ਪੇਸ਼ੀ ਸੀ। ਜੀ ਹਾਂ, ਉਹਨਾਂ ਦੀ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਅੱਜ ਖਤਮ ਹੋਈ ਤੇ ਅੱਜ ਉਹਨਾਂ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਵੱਡੀ ਖਬਰ ਇਹ ਸਾਹਮਣੇ ਆਈ ਹੈ ਕਿ ਮੋਹਾਲੀ ਕੋਰਟ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਬਿਕਰਮ ਸਿੰਘ ਮਜੀਠੀਆ ਦੀ ਹੋਰ ਵਧਾ ਦਿੱਤੀ ਗਈ ਹੈ ਤੇ ਹੁਣ ਅਗਲੀ ਪੇਸ਼ੀ ਮਜੀਠੀਆ ਦੀ ਦੋ ਅਗਸਤ ਨੂੰ ਹੋਏਗੀ। ਦੱਸ ਦਈਏ ਕਿ ਮੋਹਾਲੀ ਕੋਰਟ 'ਚ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ। ਨਾਭਾ ਜੇਲ੍ਹ 'ਚ ਬਿਕਰਮ ਸਿੰਘ ਮਜੀਠੀਆ ਨੂੰ ਬੰਦ ਕੀਤਾ ਗਿਆ ਤੇ ਉਸ ਤੋਂ ਉੱਥੋਂ ਉਹਨਾਂ ਨੂੰ ਜੋ ਹੈਗਾ ਮੋਹਾਲੀ ਕੋਰਟ 'ਚ ਪੇਸ਼ੀ ਲਈ ਲਿਜਾਇਆ ਗਿਆ ਤੇ ਚੌਦਾਂ ਦਿਨਾਂ ਦੀ ਹੋਰ ਨਿਆਂਇਕ ਹਿਰਾਸਤ ਹੁਣ ਬਿਕਰਮ ਸਿੰਘ ਮਜੀਠੀਆ ਦੀ ਜੋ ਹੈ ਵੱਧ ਗਈ ਹੈ ਤੇ ਦੋ ਅਗਸਤ ਨੂੰ ਹੁਣ ਸੁਣਵਾਈ ਹੋਗੀ। ਇਸ ਦੇ ਨਾਲ ਹੀ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਅੱਜ ਮੋਹਾਲੀ ਕੋਰਟ 'ਚ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਗਿਆ, ਉੱਥੇ ਹੀ ਵਿਜੀਲੈਂਸ ਦੀ ਟੀਮ ਤੇ ਐਸਆਈਟੀ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਠਿਕਾਣਿਆਂ ਤੇ ਦੁਬਾਰਾ ਤੋਂ ਛਾਪੇਮਾਰੀ ਕੀਤੀ ਗਈ ਹੈ। ਜੀ ਹਾਂ, ਮੀਡੀਆ ਰਿਪੋਰਟਸ ਦੇ ਮੁਤਾਬਕ ਮਜੀਠੀਆ ਦੇ ਚੰਡੀਗੜ੍ਹ ਦੇ ਨਾਲ ਦਿੱਲੀ ਸਥਿਤ ਕਈ ਟਿਕਾਣਿਆਂ ਦੀ ਐਸਆਈਟੀ ਤੇ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ। ਮੀਡੀਆ ਰਿਪੋਰਟਸ ਦੇ ਮੁਤਾਬਕ ਮਜੀਠੀਆ ਦੇ ਦਿੱਲੀ ਸਥਿਤ ਸੈਨਿਕ ਫਾਰਮ ਤੇ ਰੇਡ ਕੀਤੀ ਗਈ, ਜੋ ਕਿ ਮਜੀਠੀਆ ਦੇ ਬੇਨਾਮੀ ਸੰਪਤੀਆਂ 'ਚ ਦਰਜ ਹੈ। ਜਾਣਕਾਰੀ ਮੁਤਾਬਕ ਇਸ ਸੈਨਿਕ ਫਾਰਮ ਦੀ ਕੀਮਤ ਲਗਭਗ ਢਾਈ ਸੌ ਤੋਂ ਦੋ ਸੌ ਕਰੋੜ ਰੁਪਏ ਦੱਸੀ ਗਈ ਹੈ ਤੇ ਅੱਜ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਸੈਨਿਕ ਫਾਰਮ ਤੇ ਤੇ ਉਹਨਾਂ ਦੇ ਚੰਡੀਗੜ੍ਹ ਸਥਿਤ ਵੀ ਕਈ ਠਿਕਾਣਿਆਂ ਤੇ ਜੋ ਹੈ ਵਿਜੀਲੈਂਸ ਦੀ ਟੀਮ ਵੱਲੋਂ ਤੇ ਐਸਆਈਟੀ ਵੱਲੋਂ ਜੋ ਵੱਡੇ ਛਾਪੇਮਾਰੀ ਜੋ ਹੈ ਕੀਤੀ ਗਈ ਹੈ। ਦੱਸ ਦਈਏ ਕਿ ਪੱਚੀ ਜੂਨ ਨੂੰ ਵਿਜੀਲੈਂਸ ਦੀ ਜੋ ਸੀ ਰੇਡ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਘਰ ਨੂੰ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਉਹਨਾਂ ਨੂੰ ਭੇਜਿਆ ਗਿਆ ਤੇ ਅੱਜ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਹੋਈ ਤੇ ਹੁਣ ਚੌਦਾਂ ਦਿਨ ਦੀ ਹੋਰ ਨਿਆਂਇਕ ਹਿਰਾਸਤ ਉਹਨਾਂ ਦੀ ਵੱਧ ਗਈ ਤੇ ਅਗਲੀ ਪੇਸ਼ੀ ਹੁਣ ਦੋ ਅਗਸਤ ਨੂੰ ਹੋਵੇਗੀ। ਇਸ ਦੇ ਨਾਲ ਹੀ ਅੱਜ ਉਹਨਾਂ ਦੇ ਵਕੀਲ ਵੱਲੋਂ ਵੀ ਵੱਡਾ ਬਿਆਨ ਜੋ ਹੈ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੱਲੋਂ ਦਿੱਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਦੋ ਵੱਡੇ ਮੁਲਜ਼ਮਾਂ ਦੇ ਨਾਲ ਜੇਲ੍ਹ 'ਚ ਬੰਦ ਕੀਤਾ ਗਿਆ। ਦੋ ਵੱਡੇ ਮੁਲਜ਼ਮ ਜਿਨ੍ਹਾਂ ਤੇ ਗੰਭੀਰ ਆਰੋਪ ਨੇ, ਉਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਜੋ ਹੈ ਬੰਦ ਕੀਤਾ ਗਿਆ ਹੈ ਤੇ ਉਹਨਾਂ ਦੀ ਜਾਨ ਨੂੰ ਖਤਰਾ ਹੈ। ਵੱਡਾ ਬਿਆਨ ਜੋ ਹੈ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੱਲੋਂ ਦਿੱਤਾ ਗਿਆ। ਇਸ ਦੇ ਨਾਲ ਹੀ ਪੇਸ਼ੀ ਤੇ ਬਿਕਰਮ ਸਿੰਘ ਮਜੀਠੀਆ ਦੇ ਪਤਨੀ ਵੀ ਪਹੁੰਚੇ ਤੇ ਉਹਨਾਂ ਵੱਲੋਂ ਵੀ ਭਗਵੰਤ ਸਰਕਾਰ ਨੂੰ ਘੇਰਿਆ ਗਿਆ ਤੇ ਸਾਫ਼ ਤੌਰ ਤੇ ਕਿਹਾ ਗਿਆ ਕਿ ਇਸ ਕੇਸ 'ਚ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਵੇਗਾ, ਤੁਸੀਂ ਦੇਖ ਲਿਓ। ਤੇ ਇਸ ਦੇ ਨਾਲ ਆ ਵੀ ਕਿਹਾ ਗਿਆ ਗਨੀਵ ਕੌਰ ਵੱਲੋਂ ਕਿ ਬਿਕਰਮ ਸਿੰਘ ਮਜੀਠੀਆ ਨਾਲ ਜੋ ਹੈ ਕਿਸੇ ਨੂੰ ਵੀ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਹੈ ਤੇ ਵੱਡੇ ਆਰੋਪ ਜੋ ਨੇ ਉਹਨਾਂ ਦੇ ਵਕੀਲ ਬਿਕਰਮ ਸਿੰਘ ਮਜੀਠੀਆ ਦੇ ਜੋ ਹੈ ਸਰਕਾਰ ਤੇ ਲਗਾਏ ਗਏ ਨੇ ਤੇ ਇਸ ਦੇ ਨਾਲ ਹੀ ਗਨੀਵ ਕੌਰ ਵੱਲੋਂ ਵੀ ਵੱਡੇ ਇਲਜ਼ਾਮ ਸਰਕਾਰ ਨੂੰ ਘੇਰ ਕੇ ਲਗਾਏ ਗਏ। ਦੱਸ ਦਈਏ ਕਿ ਇਸ ਤੋਂ ਪਹਿਲੇ ਸਤਾਰਾਂ ਤਰੀਕ ਨੂੰ ਵੀ ਬਿਕਰਮ ਸਿੰਘ ਮਜੀਠੀਆ ਵੱਲੋਂ ਜੋ ਸੀਗੀ ਕਿ ਯਾਚਿਕਾ ਅਕਾਲੀ ਦਲ ਵੱਲੋਂ ਜੋ ਸੀਗੀ ਅਦਾਲਤ 'ਚ ਪੇਸ਼ ਕੀਤੀ ਗਈ ਸੀ ਬੈਰਕ ਬਦਲਣ ਨੂੰ ਲੈ ਕੇ ਤੇ ਉਸ ਦੀ ਸੁਣਵਾਈ ਵੀ ਸਤਾਰਾਂ ਤਰੀਕ ਨੂੰ ਹੋਣੀ ਸੀ ਤੇ ਉਸ ਦੀ ਸੁਣਵਾਈ ਸਤਾਰਾਂ ਤਰੀਕ ਨੂੰ ਨਾ ਹੋ ਕੇ ਹੁਣ ਉਸ ਦੀ ਜੋ ਤਰੀਕ ਹੈ ਬਾਈ ਜੁਲਾਈ ਨੂੰ ਕਰ ਦਿੱਤੀ ਗਈ। ਦਰਅਸਲ ਬਿਕਰਮ ਸਿੰਘ ਮਜੀਠੀਆ ਵੱਲੋਂ ਜੋ ਹੈ ਬੈਰਕ ਬਦਲਣ ਨੂੰ ਲੈ ਕੇ ਇੱਕ ਪਟੀਸ਼ਨ ਅਦਾਲਤ 'ਚ ਦਿੱਤੀ ਗਈ ਸੀਗੀ ਕਿ ਮੈਂ ਔਰੇਂਜ ਕੈਟਾਗਰੀ 'ਚ ਆਉਂਦਾ ਤੇ ਮੈਨੂੰ ਉਸ ਦੇ ਅਨੁਸਾਰ ਮੈਨੂੰ ਸੁਵਿਧਾ ਜੇਲ੍ਹ 'ਚ ਹੋਣੀ ਚਾਹੀਦੀ, ਮੈਨੂੰ ਬਾਕੀ ਮੁਲਜ਼ਮਾਂ ਨਾਲ ਜੋ ਕੀਤਾ, ਲੇਕਿਨ ਇਸ ਦੀ ਸੁਣਵਾਈ ਸਤਾਰਾਂ ਜੁਲਾਈ ਨੂੰ ਹੋਣੀ ਸੀ, ਪਰ ਉਸ ਦੀ ਸਤਾਰਾਂ ਜੁਲਾਈ ਨੂੰ ਕੋਈ ਵੀ ਸੁਣਵਾਈ ਨਹੀਂ ਹੋਈ ਤੇ ਉਸ ਦੀ ਤਾਰੀਖ ਹੁਣ ਅੱਗੇ ਕਰਕੇ ਬਾਈ ਜੁਲਾਈ ਨੂੰ ਕਰ ਦਿੱਤੀ ਗਈ। ਤੇ ਹੁਣ ਬਾਈ ਜੁਲਾਈ ਨੂੰ ਜੋ ਹੈ ਬੈਰਕ ਬਦਲਣ ਦੀ ਬਦਲਣ ਨੂੰ ਲੈ ਕੇ ਜੋ ਯਾਚਿਕਾ ਬਿਕਰਮ ਸਿੰਘ ਮਜੀਠੀਆ ਵੱਲੋਂ ਲਗਾਈ ਗਈ ਸੀ, ਉਸ ਦੀ ਸੁਣਵਾਈ ਹੋਊਗੀ। ਤੇ ਇਸ ਦੇ ਨਾਲ ਹੀ ਦੋ ਅਗਸਤ ਨੂੰ ਹੁਣ ਜੋ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੈ ਉਹ ਹੋਵੇਗੀ। ਤੇ ਚੌਦਾਂ ਦਿਨਾਂ ਦੀ ਵੱਡੀ ਖਬਰ ਇਹ ਕਿ ਉਹਨਾਂ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਦੇ ਕਈ ਠਿਕਾਣਿਆਂ ਤੇ ਵੀ ਤੇ ਉਹਨਾਂ ਦੇ ਦਿੱਲੀ ਸਥਿਤ ਫਾਰਮ ਤੇ ਵੀ, ਸੈਨਿਕ ਫਾਰਮ ਤੇ ਵੀ ਜੋ ਹੈ ਵਿਜੀਲੈਂਸ ਟੀਮ ਤੇ ਐਸਆਈਟੀ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਵੱਡੀ ਖਬਰ ਜੋ ਹੈ ਅੱਜ ਸਾਹਮਣੇ ਆਈ, ਜਦੋਂ ਕਿ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੋਈ ਤੇ ਇਸ ਦੇ ਨਾਲ ਹੀ ਉਹਨਾਂ ਦੇ ਟਿਕਾਣਿਆਂ ਤੇ ਵੀ ਛਾਪੇਮਾਰੀ ਦੁਬਾਰਾ ਤੋਂ ਕੀਤੀ ਜਾ ਰਹੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਕੇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਤੇ ਬਾਈ ਤਰੀਕ ਨੂੰ ਜੋ ਹੈ ਉਹਨਾਂ ਦੀ ਬੈਰਕ ਬਦਲਣ ਨੂੰ ਲੈ ਕੇ ਵੀ ਅਦਾਲਤ ਵੱਲੋਂ ਕੀ ਫੈਸਲਾ ਆਉਂਦਾ ਤੇ ਭਗਵੰਤ ਸਰਕਾਰ ਵੱਲੋਂ ਵੀ ਇਸ ਤੇ ਕੀ ਕੁਝ ਜੋ ਹੈ ਕਿਹਾ ਜਾਂਦਾ, ਕਿਉਂਕਿ ਹਜੇ ਤੱਕ ਉਹਨਾਂ ਨੇ ਕੋਈ ਵੀ ਇਸ ਤੇ ਫੈਸਲਾ ਨਹੀਂ ਲਿੱਤਾ। ਤੇ ਦੋ ਤਰੀਕ ਨੂੰ ਵੀ ਜੋ ਹੈ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਤੇ ਕੀ ਕੁਝ ਨਿਕਲ ਕੇ ਇਸ ਕੇਸ 'ਚ ਸਾਹਮਣੇ ਆਉਂਦਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.